ਬਹੁਤ ਚੰਗਾ ਲੱਗ ਰਿਹਾ ਜੀ, ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਇੱਕੋ ਹੀ ਚੀਜ਼ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ
ਜੀ ਜੀ ਥੱਲੇ ਕਰ ਲਓ ਜੀ।
ਵੱਧ ਤੋਂ ਵੱਧ ਲੁਧਿਆਣੇ ਵਾਸੀ ਵੋਟਾਂ ਪਾਉਣ ਆਉਣ, ਇਹ ਡੈਮੋਕ੍ਰੇਸੀ ਲਈ ਬਹੁਤ ਚੰਗਾ ਹੈ।
ਜੀ। ਜੀ।
ਹਾਂ, ਬਸ।
ਸਰ, ਦਿਨ ਦੀ ਸ਼ੁਰੂਆਤ ਅੱਜ ਕਿੱਦਾਂ ਕੀਤੀ?
ਮੈਂ ਸਵੇਰੇ ਮੰਦਰ ਗਿਆ, ਗੁਰਦੁਆਰੇ ਗਿਆ ਤੇ ਫਿਲੌਰ ਮਜ਼ਾਰ ਤੇ ਗਿਆ ਸੀ।
ਜੀ, ਤੇ ਸਰ, ਕਿਵੇਂ ਦੇਖਦੇ ਹੋ ਹੁਣ ਅ, ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਸਮੇਂ ਸ਼ੁਰੂ ਹੋ ਚੁੱਕਾ ਹੈ, ਸ਼ਾਮ ਤੱਕ VOTING ਹੋਣੀ ਹੈ?
ਮੈਂ ਸਾਰਿਆਂ ਨੂੰ ਅ, ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਆਪਣੇ ਭਰਾਵਾਂ ਭੈਣਾਂ ਨੂੰ ਵੀ, ਕਿ ਸਾਰੇ ਆ ਕੇ ਵੋਟ ਜ਼ਰੂਰ ਪਾਓ।
ਪੂਰੀ ਫੈਮਿਲੀ
ਵੋਟ ਅਧਿਕਾਰ ਹੁੰਦਾ ਹਰ ਵੋਟਰ ਦਾ। ਮੈਂ ਉਹ ਵੋਟ ਕਾਸਟ ਕਰਕੇ ਆਇਆ ਆਪਣੀ ਔਰ ਬੜਾ ਕੌਨਫੀਡੈਂਸ ਹੈ, ਲੋਕਾਂ ਦਾ ਬੜਾ ਪਿਆਰ ਮਿਲਿਆ ਪਿਛਲੇ ਦਿਨਾਂ ਦੇ ਅੰਦਰ ਔਰ ਪੂਰਾ ਭਰੋਸਾ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਣਗੇ। Thank you.
Vote ਪਾਈ ਹੈ, ਮੇਰਾ ਸੰਵਿਧਾਨਕ ਹੱਕ ਸੀਗਾ, ਮੇਰੀ ਡਿਊਟੀ ਸੀਗੀ, ਮੈਂ ਉਹ ਪੂਰੀ ਕੀਤੀ ਹੈ। ਮੈਂ ਕੈਂਡੀਡੇਟ ਵੀ ਹਾਂ ਤੇ ਇਸ ਕਰਕੇ ਮੇਰਾ ਸਭ ਤੋਂ ਪਹਿਲਾਂ ਆਉਣਾ, ਲੋਕਾਂ ਨੂੰ ਦਿਖਾਣਾ ਵੀ ਮੈਂ ਵੀ ਓਨਾ ਹੀ ਸੀਰੀਅਸ ਆ ਇਸ ਇਲੈਕਸ਼ਨ 'ਚ ਤੇ ਸਾਰਿਆਂ ਦੀ ਸੀਰੀਅਸਨੈਸ ਦੀ ਤਵੱਕੋ ਰੱਖਦਾ।
ਕਿਹੋ ਜਿਹਾ ਮਾਹੌਲ ਹੈ ਸਰ, ਕਿਹੋ ਜਿਹਾ?
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਸਰ, ਲੋਕਾਂ ਨੂੰ
ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ ਤੇ ਪੰਜਾਬ ਦਾ ਕੀ ਹਾਲ ਹੋਊਗਾ। ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਆ। ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ, ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, ਨਾ ਬਾਹਰੀ ਨਾ ਹੰਕਾਰੀ। ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਨੂੰ ਤੁਸੀਂ ਵੱਖ ਵੱਖ ਬੂਥਾਂ ਤੇ ਗਏ ਹੋ, ਕੈਸਾ ਮਾਹੌਲ ਹੈ ਲਾਅ ਐਂਡ ਆਰਡਰ ਨੂੰ ਲੈ ਕੇ ਜਾਂ?
ਬਿਲਕੁਲ, ਜੋ ਵੀ ਮੈਂ ਬੂਥਾਂ ਤੇ ਹੁਣ ਤੱਕ ਵਿਜ਼ਿਟ ਕੀਤਾ ਜੀ, ਬੜਾ ਹੀ ਪੀਸਫੁਲ ਮਾਹੌਲ ਮਿਲਿਆ। ਕਿਸੇ ਤਰ੍ਹਾਂ ਦੀ ਕੋਈ ਵੀ ਇਦਾਂ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਜਾਂ ਫਿਰ ਕੋਈ ਹੋਰ ਤਰ੍ਹਾਂ ਦੀ ਸਿਚੁਏਸ਼ਨ, ਵਰਿੰਗ ਸਿਚੁਏਸ਼ਨ, ਇਦਾਂ ਦਾ ਕੁਝ ਨਹੀਂ ਹੈ। ਜੋ ਵੀ ਮੌਕੇ ਦੇ ਕੁਝ ਛੋਟੇ-ਮੋਟੇ ਇਸ਼ੂਜ਼ ਨੇ, ਉਹ ਸੌਰਟ ਆਊਟ ਕੀਤੇ ਜਾ ਰਹੇ ਨੇ। ਵੈਸੇ ਇਦਾਂ ਦਾ ਕੋਈ ਇਸ਼ੂ ਆਇਆ ਨਹੀਂ ਹੈ ਹਜੇ ਤੱਕ, ਬਟ we are ready. ਜੇਕਰ ਕਿਸੇ ਨੂੰ ਕੋਈ ਸਮੱਸਿਆ, ਅਸੀਂ ਇਮੀਡੀਏਟਲੀ ਰਿਸਪੌਂਡ ਕਰਕੇ ਇਮੀਡੀਏਟਲੀ ਉਹਨੂੰ ਸੋਲਵ ਕਰ ਦਿੰਦੇ ਹਾਂ।
ਪ੍ਰਸ਼ਾਸਨ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਅਗਰ ਕੁਝ ਗੜਬੜੀ ਕਿਤੇ ਪਾਈ ਜਾਂਦੀ ਹੈ ਤਾਂ?
ਪ੍ਰਸ਼ਾਸਨ ਵੱਲੋਂ ਜੋ ਵੀ ਤਿਆਰੀਆਂ ਕੀਤੀਆਂ ਗਈਆਂ, ਇਸ ਸੰਬੰਧੀ ਸੀਨੀਅਰ ਆਫੀਸਰਸ ਦੁਆਰਾ ਬਰੀਫ ਕੀਤਾ ਜਾ ਚੁੱਕਿਆ ਜੀ। ਐਂਡ ਮੈਂ ਫੇਰ ਇੱਕ ਵਾਰੀ ਦੁਬਾਰਾ ਦੁਹਰਾਵਾਂਗਾ ਕਿ ਅਸੀਂ ਸਾਰੇ ਆਸਪੈਕਟ ਜਿਹੜੇ ਪੋਲਿੰਗ ਦੇ ਨੇ, ਚਾਹੇ ਉਹ ਪੋਲਿੰਗ ਲੋਕੇਸ਼ਨ ਦੀ ਸਿਕਿਉਰਿਟੀ ਹੋਵੇ, ਚਾਹੇ ਉਹ ਲਾਅ ਐਂਡ ਆਰਡਰ ਕੰਪੋਨੈਂਟ ਹੋਵੇ, ਜੋ ਵੀ ਹੈ, ਸਾਰੇ ਆਸਪੈਕਟ ਕਵਰ ਕੀਤੇ ਗਏ ਨੇ। Thank
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਅੱਜ ਇੱਥੇ ਖੜੇ ਹੋ ਕੇ, ਵੋਟ ਪਾ ਕੇ ਬੜੀ ਖੁਸ਼ੀ ਹੋਈ। ਵੈਸੇ ਅਸੀਂ ਹਮੇਸ਼ਾ ਵੋਟ ਪਾਉਂਦੇ ਹਾਂ, ਅਸੀਂ ਕਦੇ ਵੀ ਇੱਦਾਂ ਨਹੀਂ ਹੋਇਆ ਕਿ VOTING ਆਈ ਹੋਵੇ ਤੇ ਅਸੀਂ ਨਾ ਖੜੇ ਹੋਈਏ, ਪਰ ਅੱਜ ਜਦ ਆਪਣੇ ਫਾਦਰ ਸਾਹਿਬ ਦਾ ਉੱਥੇ ਨਾਮ ਦੇਖਿਆ, ਉਹ ਅਲੱਗ ਹੀ ਮਾਣ ਤੇ ਮਹਿਸੂਸ ਵਾਲੀ ਗੱਲ ਸੀਗੀ ਤੇ ਬਹੁਤ ਵਧੀਆ ਲੱਗਿਆ ਜੀ ਅੱਜ ਵੋਟ ਪਾ ਕੇ। ਕੁਝ ਲੋਕਾਂ ਨਾਲ ਵੀ ਆਉਂਦੇ ਜਾਂਦੇ ਗੱਲ ਹੋਈ ਤੇ ਸਾਰਿਆਂ ਨੇ ਬਹੁਤ ਪਿਆਰ ਨਾਲ ਸਾਨੂੰ welcome ਕੀਤਾ। ਲੋਕਾਂ ਨੇ ਜੱਫੀਆਂ ਪਾਈਆਂ, ਕਿਹਾ ਕਿ ਅਸੀਂ ਤਾਂ ਜੀ ਤੁਹਾਡੇ ਵੱਲ ਹੀ ਆਏ ਹਾਂ, ਤਾਂ ਬੜੀ ਖੁਸ਼ੀ ਹੋਈ ਇਸ ਚੀਜ਼ ਦੀ।
ਅ, ਬੜਾ ਅੱਛਾ ਸਾਨੂੰ ਅੱਜ ਮ- ਮਿਲਿਆ ਹੈਗਾ ਅ, ਹੁੰਗਾਰਾ ਲੋਕਾਂ ਵੱਲੋਂ। ਲੋਕਾਂ ਨੂੰ ਦੇਖ ਕੇ ਇੰਨਾ ਅੱਛਾ ਲੱਗ ਰਿਹਾ ਹੈਗਾ। ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋ ਰਹੀ ਕਿ ਇੰਨੀ ਗਰਮੀ ਹੁੰਦੇ ਵੇ ਤੁਸੀਂ ਸਾਰੇ ਜਾਣੇ ਇੱਥੇ ਆਏ ਹੋ। ਸੋ ਇਸ ਲੋਕੀ ਵੀ ਆਏ ਹੋਏ ਨੇ ਵੋਟ ਪਾਉਣ, ਜਿਹੜਾ ਉਹਨਾਂ ਦਾ ਰਾਈਟ ਹੈਗਾ, ਉਹ ਰਾਈਟ ਆਪਣਾ ਐਕਸਰਸਾਈਜ਼ ਕਰਨ ਆਏ ਨੇ ਔਰ ਅ, ਲੋਕਾਂ ਦਾ ਧੰਨਵਾਦ ਕਰਦੇ ਹੈਗੇ ਅੱਜ ਦੇ ਦਿਨ ਅਸੀਂ।